ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਹੋ ਗਿਆ ਆਪਣਾ ਸ਼ੁਰੂ। ਅੱਜ ਆਪਾਂ ਥੋੜ੍ਹੇ ਲੇਟ ਨਹੀਂ, ਮੈਂ ਬੰਦੇ ਕੱਢਣ ਡਿਆ ਸੀ ਭਾਜੀ, ਬੰਦਿਆਂ ਨੂੰ ਗੇੜਾ ਗੂੜਾ ਮਾਰ ਕੇ ਸਾਰੇ ਕੱਢ ਕੇ ਅੱਜ ਹੁਣ ਬੈਲਰ ਚਾਲੂ ਕਰਨੇ, ਅੱਜ ਹੁਣ ਮਸ਼ੀਨ ਚਾਲੂ ਕਰਨੀ, ਅੱਜ ਸਾਰਾ ਕੁਝ ਕੰਮ ਚੱਲਣਾ। ਬਹੁਤ ਸ਼ਡਿਊਲ ਭਰਿਆ ਕੰਮ ਆ। ਇੱਕ ਡਰਾਈਵਰਾਂ ਦੀ ਬੜੀ ਕਮਤੀ ਆਉਣ ਡਈ, ਡਰਾਈਵਰ ਘੱਟ ਵਾ। ਤੇ ਵੇਖਦੇ ਆ ਕਿੱਦਾਂ ਦਾ ਸਿਸਟਮ। ਆਵੇ ਨਾ ਰੀਪਰ ਬਾਹਲਾ ਹੌਲਾ ਜਿਹਾ ਕਰਤਾ ਹਨਾ ਇਹ। ਦੀ ਮਸ਼ੀਨ ਉਹ ਬਦਲ ਯਾਰ, ਤੂੰ ਆ ਛੱਡ ਦੇ, ਤੂੰ ਆਰਮੀ ਡੋਲ ਬਦਲ ਆਪਦਾ। ਮਸ਼ੀਨ ਦੀ ਕਟਾਈ ਦਾ ਅੱਜ ਆਰਮੀ ਡੋਲ ਚੇਂਜ ਕਰਨਾ। ਕੀ ਕਰਨ ਲੱਗੇ ਤੁਸੀਂ? ਹੁਣ ਅੱਜ 575 ਦੇ ਟਾਇਰ ਬਦਲਣੇ। ਪਹਿਲਾਂ ਉਹਦੇ ਟਾਇਰਾਂ 'ਚ ਹਵਾ ਚੈੱਕ ਕਰਿਓ, ਮੈਨੂੰ ਸ਼ੱਕ ਹਵਾ ਭਰਨ ਵਾਲੀ ਆ। ਇੱਕ ਸਾਫਾ ਨਵਾਂ ਆਪਾਂ ਲੈ ਲਿਆ ਨੀਲੇ ਰੰਗ ਦਾ। ਤੇ ਟੋਚਨ ਪੜਾ ਤੁਹਾਨੂੰ। ਰੱਸਾ ਰੁੱਸਾ ਲਿਆਓ ਨਾ।
ਨਹੀਂ ਡੇਗਦੇ, ਤੂੰ ਰਾਡ ਲਿਆ।
ਯਾਰ, ਉਸ ਤਰ੍ਹਾਂ ਦੇ ਉੱਤੇ ਪੌੜੀ ਤੇ ਜਿੱਦਾਂ ਮਰਜ਼ੀ ਚੜ੍ਹੀਂ ਫਿਰ।
ਉਹਦਾ ਕਿਹੜਾ ਮੇਰੇ ਕੋਲ ਭਾਰ ਹੈਗਾ ਫਿਰ।
ਆਹੋ।
ਚਾਚਾ ਆਪਣਾ ਧਾਗਾ ਪਾਉਣ ਡਿਆ ਵਾ।
ਚਾਚਾ ਆਪਣਾ ਨਹੀਂ, ਮੈਨੂੰ ਸਿਖਾਉਂਦਾ ਇਹਨੂੰ।
ਬਣਾ ਕੇ ਆ ਚਾਚਾ।
ਕਿੰਨੇ ਕਿੱਲੇ ਬੱਧੇ ਕੱਲ੍ਹ?
ਕੱਲ੍ਹ ਚਲਾਇਆ ਈ ਨਹੀਂ।
ਐਂ ਤੋਂ ਘੁਮਾ ਮਾੜਾ ਜਿਹਾ, ਐਂ ਕਰਕੇ ਰੱਖ ਤਾਂ ਜੋ। ਧਾਗਾ ਨਾ ਪਹਿਲਾਂ ਹੀ ਵੇਖ ਲਿਆ ਕਰਨਾ।
ਗੰਢ ਮਾਰ ਦਿਆ ਕਰਨੀ ਯਾਰ।
ਮੁੱਕਣ ਤੋਂ ਬਾਅਦ ਇਸ ਤਰ੍ਹਾਂ ਬੜਾ ਔਖਾ ਕਰਦਾ।
ਕਿੱਲੇ ਹਿਸਾਬ ਲਾ ਲਾ ਨਾ, ਕਿੰਨੇ ਕੱਢਦਾ ਵਾ।
ਅੱਜ ਲਿਖਦੇ ਸਾਰਾ। ਮੁੜ ਕੇ ਆਵੇ ਇੱਥੋਂ ਕੱਢਣਾ।
ਫੇਰ ਕਿੱਥੋਂ ਕੱਢਣਾ?
ਆਵੇ ਇੱਥੋਂ। ਇੱਥੋਂ ਚਲੇ ਗਿਆ, ਫੇਰ ਇੱਥੋਂ ਕੱਢਣਾ। ਠੀਕ ਆ?
ਆ ਛੱਡਤਾ ਪੇਚਕਸ।
ਧਾਗਾ ਇਸ ਤਰ੍ਹਾਂ ਨਾ ਵੱਟ ਨਾ ਖਾਵੇ, ਉੱਧਰਲਾ ਉੱਧਰ ਰਵੇ, ਇੱਧਰਲਾ ਇੱਧਰ ਰਵੇ, ਠੀਕ ਆ? ਆਹ ਛੱਡ ਦੇ, ਕੱਢਣਾ ਪਏ।
ਠੀਕ ਆ।
ਹਾਂ। ਇਹਨੂੰ ਆਪਾਂ ਹੁਣੇ ਗੰਢ ਮਾਰਦੇ ਦੂਜੇ ਨੂੰ, ਮੁੱਕਣ ਵਾਲੇ ਨੂੰ ਜਿਹੜੇ ਨੂੰ।
ਆ ਗਿਆ ਇੱਥੇ ਨਾ। ਇਹ ਤੋਂ ਬਾਅਦ ਦੂਜਾ ਧਾਗਾ ਉੱਥੇ ਪੈ ਗਿਆ, ਇਹ ਪੈਣਾ ਸਿੱਧਾ ਹੀ ਉੱਥੇ, ਕਿਉਂਕਿ ਇਹ ਇਧਰਲੇ ਬੰਨੇ ਵਾਲਾ ਸਿੱਧਾ ਪਾ ਕੇ ਤੇ ਸੂਈ ਦੇ ਉਤਲੇ ਬੰਨੇ ਦੀ ਪੈਣਾ, ਤੁਹਾਨੂੰ ਦੱਸਦਾ।
ਉਹ ਠੀਕ।
ਇੱਥੋਂ ਦੀ ਕੱਢ ਕੇ ਨਾ, ਠੀਕ ਆ। ਆ ਜਿਹੜੀ ਸੂਈ ਹੈ ਨਾ, ਆਪਣੀ ਮਸ਼ੀਨ ਦਾ ਆਰਮੀ ਡੋਲ ਖਰਾਬ ਹੋ ਗਿਆ ਹੈ, ਅੱਜ ਨਵਾਂ ਲੈ ਕੇ ਆਂਦਾ ਤੇ ਪਾਉਣ ਦੇ ਇਹ ਕਰਨ ਲੱਗਾ।
ਇਹ ਪੈਪ ਜੁੜਨੀ।
ਪੈਪ ਮਾੜੇ ਟੇਢੇ ਕਰਦੇ ਆ।
ਨਹੀਂ, ਉਹ ਖੋਲ ਕੇ ਪਿੱਛੇ ਨੂੰ ਹੋਣਗੇ ਨਾ ਫਿਰ, ਨਹੀਂ ਤਾਂ ਪੱਤੀਆਂ ਖੋਲ ਕੇ ਫਿਰ ਖੋਲਣੀ ਆ।
ਚੱਲ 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 ਚੱਲ, ਕਰ ਲੋ ਜੋ ਕਰਨਾ ਤੁਸੀਂ, ਫੁਰਤੀ ਮਾਰ ਲਓ।
ਵੇਖ ਲਾ, ਪਾਨਾ ਫਿਰ ਨਹੀਂ ਲਿਆ।
ਇਸ ਵੇਲੇ ਸਾਰੇ ਵੀਰ ਭਰਾ ਆਪਣੇ ਸ਼ੈੱਡ ਦੇ ਵਿੱਚ ਆ ਜਾਂਦੇ ਆ। ਇੱਕ ਪੁਆਇੰਟ ਜਗਦਾ ਨਾ।
ਮੰਗਾ ਲਿਓ, 2 ਮਿੰਟ ਲਾਉਣੇ ਖੋਲ ਲਈਏ।
ਚੱਲਦਾ ਤੇ ਵੀਰ ਇੱਕ ਹੀ ਆ, ਪਰ ਇੱਕ ਆ ਵੱਡੀ ਲਾਈਟ ਨਹੀਂ ਚੱਲਦੀ, ਇੱਕ ਛੋਟੀ ਟਿਊਬ ਚੱਲਦੀ, ਵੱਡੀ ਨਹੀਂ ਚੱਲਦੀ ਇਹਦੀ। ਇਹਨੇ ਅੱਖਾਂ 'ਚ ਮਾਰਨੀ ਹੁੰਦੀ।
ਇਸ ਵੇਲੇ ਸਾਰੇ ਸੰਧੂ ਫੈਮਿਲੀ ਇੱਥੇ ਹੁੰਦੀ ਆ। ਕਰਮਜੀਤ ਸਿੰਘ ਵੀ ਪ੍ਰੋਪਰ ਆਉਂਦੇ ਰੋਜ਼, ਇਹਨਾਂ ਦੀ ਕੰਬਾਈਨ ਤੇ ਡਿਊਟੀ ਆ। ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਫਲੱਡ ਸਾਰੇ ਪੰਜਾਬ 'ਚ ਆਏ, ਨੁਕਸਾਨ ਬਹੁਤ ਹੋਇਆ, ਸਾਰੇ ਵਰਲਡ 'ਚ ਖਬਰਾਂ ਪਹੁੰਚੀਆਂ ਮੀਡੀਆ ਰਾਹੀਂ, ਫਸਲਾਂ ਮਰੀਆਂ, ਮਕਾਨ ਢੱਠੇ, ਬੜਾ ਕੁਝ ਹੋਇਆ। ਪਰ ਜੋ ਨੁਕਸਾਨ ਹੋਇਆ ਉਹਦਾ ਹੀ ਪੂਰਤੀ ਵਾਸਤੇ, ਉਹਦੀ ਹਮਾਇਤ ਵਾਸਤੇ ਜੋ ਸੰਗਤਾਂ ਨੇ ਮਦਦ ਕੀਤੀ, ਉਹ ਵੀ ਇੱਕ ਐਤਕੀ ਮਿਸਾਲ ਹੀ ਕਾਇਮ ਕਰਤੀ ਆ। ਅਸੀਂ ਲੋਕ ਇਹਨਾਂ ਦਾ ਦੇਣ ਨਹੀਂ ਦੇ ਸਕਦੇ ਸਾਰੀ ਸੰਗਤ ਦਾ। ਐਤਕੀ ਤੇ ਕੌਮਾਂ ਤੋਂ ਪੰਜਾਬ ਤੋਂ ਬਾਹਰ ਗੱਲ ਚੱਲ ਗਈ, ਸਾਰੇ ਵਰਲਡ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰਿਆਂ ਨੇ ਵੱਧ ਤੋਂ ਵੱਧ ਮਦਦ ਕੀਤੀ। ਉਸੇ ਮਦਦ ਦੇ ਵਿੱਚ ਹਿੱਸਾ ਪਾਉਂਦੇ ਹੋਏ ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ, ਨਵਾਂ ਪਿੰਡ ਤੋਂ ਇਹ ਸੰਗਤ ਆਈ ਆ। ਇਹ ਸੰਗਤ ਦੀ ਸਰੂਪ ਤੇ ਆ ਹੀ ਜਾਣੇ ਫੋਟੋ ਤੇ ਨਾਮ ਵਾਹਿਗੁਰੂ ਸਾਰਿਆਂ ਦੇ ਆਪ ਜਾਣਦਾ, ਜਿਨ੍ਹਾਂ ਨੇ ਸੇਵਾ ਇਕੱਠੀ ਕਰਕੇ ਘੱਲੀ ਹੋਈ, ਕੋਈ NRI, ਕੋਈ ਪਿੰਡੋਂ ਵੀਰ, ਉਹਨਾਂ ਦੇ ਵੀ ਨਾਮ ਵਾਹਿਗੁਰੂ ਆਪ ਜਾਣਦਾ ਵਾ। ਇਹ ਸਾਨੂੰ 2 ਲੱਖ ਰੁਪਏ ਦੀ ਮਦਦ ਦੇ ਕੇ ਚੱਲੇ ਆ। ਅਸੀਂ ਡੀਜ਼ਲ ਲਈਏ, ਉੱਥੇ ਲੇਬਰ ਚੱਲਦੀ ਆ, ਲੇਬਰ ਨੂੰ ਦਈਏ। ਜਿੱਥੇ ਵੀ ਕਮੇਟੀ ਆਹਲੀ ਕਲਾਂ ਤੇ ਆਹਲੀ ਖੁਰਦ ਜੋ ਬੰਨ੍ਹ 5-6 ਮੀਲ ਟੁੱਟਾ ਵਾ, ਉਹਦੀ ਮੁਰੰਮਤ ਵਾਸਤੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਸਾਰਿਆਂ ਪਰਿਵਾਰਾਂ ਨੂੰ ਤੰਦਰੁਸਤੀ, ਕਾਰੋਬਾਰ 'ਚ ਵਾਧੇ, ਘਰਾਂ 'ਚ ਪਿਆਰ ਬਖਸ਼ੇ। ਸਾਡੇ ਵੱਲੋਂ ਇਹਨਾਂ ਵੀਰਾਂ ਨੂੰ, ਸਾਰੀ ਕਮੇਟੀ ਵੱਲੋਂ, ਸਾਰੇ ਇਲਾਕੇ ਵੱਲੋਂ ਜੀ ਆਇਆਂ। ਬਾਕੀ ਮਹਾਰਾਜ ਕਿਰਪਾ ਕਰੇ, ਵਾਹਿਗੁਰੂ ਸਾਨੂੰ, ਕਮੇਟੀ ਨੂੰ, ਸਾਰੀ ਸੰਗਤ ਨੂੰ ਇਹਨਾਂ ਦੇ ਅਸ਼ੀਰਵਾਦ ਸਦਕਾ ਬਲ ਬਖਸ਼ੇ ਤੇ ਇਹਨਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਪੈਸਾ ਅਸੀਂ ਟਿਕਾਣੇ ਲੋੜਵੰਦ, ਜਿੱਥੇ ਬੰਨ੍ਹ ਦੀ ਲੋੜ ਆ, ਜਿਹੜੀ ਸਾਰੇ ਸੰਗਤ ਦੇ ਕੰਮ ਆਵੇ, ਜੇ ਕਿਸੇ ਗਰੀਬ ਆਦਮੀ ਦੀ ਪੈਲੀ ਮਿੱਟੀ, ਚਾਰ ਪੈਲੀ ਮਿੱਟੀ ਪਈ ਆ, ਉੱਥੇ ਜਿੱਥੇ ਜਾਇਜ਼ ਲੋੜ ਹੋਵੇ ਉੱਥੇ ਪਾ ਸਕੀਏ। ਸਾਨੂੰ ਇਹ ਵਾਹਿਗੁਰੂ ਸੁਮੱਤ ਬਖਸ਼ੇ ਤੇ ਸੰਗਤ ਨੂੰ ਵੀ, ਕਿਉਂਕਿ ਸਾਰੀ ਸੰਗਤ ਇਲਾਕੇ ਦੀ ਜੁੜੀ ਆ, ਸੰਗਤ ਨੂੰ ਵੀ ਇਹ ਇੱਕ ਅਪੀਲ ਆ ਸਾਡੇ ਵੱਲੋਂ ਵੀ ਇਹ ਪੈਸਾ ਪੈਸਾ ਇਕੱਠਾ ਕਰਕੇ ਤੇ ਬੜੀ ਸ਼ਰਧਾ ਨਾਲ ਆਉਂਦੇ ਆ। ਕੋਈ ਵੀ ਵੀਰ ਇਹਨੂੰ ਨਾ ਮਿਸਯੂਜ਼ ਨਾ ਕਰੇ। ਜੇ ਤੇ ਲੋੜਵੰਦ ਵਰਤ ਲੂਗਾ ਤੇ ਬਾਬੇ ਤਾਰਾ ਹੋਣੀਂ ਆਂਹਦੇ ਸੀ ਵੀ ਇਹ ਪਾਰਾ ਵਾ, ਮਾਰ ਕੇ ਖਾ ਲਿਆ, ਮਾਰ ਕੇ ਕੀ ਲੋੜਵੰਦ ਖਾ ਲਿਆ ਦਵਾਈ ਬਣ ਜੂ, ਤੇ ਜੇ ਕੱਚਾ ਖਾ ਲਿਆ ਤੇ ਹੱਡੀਆਂ ਗਾਲ ਦੂ। ਇਹ ਫਿਰ ਇਸ ਵੀਡੀਓ ਰਾਹੀਂ ਵਿੱਚੇ ਮੇਰੀ ਪਹਿਲਾਂ, ਸਭ ਤੋਂ ਪਹਿਲਾਂ ਮੈਨੂੰ ਤੇ ਬਾਕੀ ਸਾਰੇ ਸਾਡੇ ਪਰਿਵਾਰ ਨੂੰ, ਸਾਰੀ ਕਮੇਟੀ ਨੂੰ ਤੇ ਬਾਕੀ ਜਿਹੜੀ ਸੰਗਤ ਲੈਂਦੀ ਆ, ਉਹਨਾਂ ਨੂੰ ਅਪੀਲ ਆ ਕਿ ਇਹਨੂੰ ਨਾ ਗੁਰੂ ਕਾ ਧਨ ਸਮਝ ਕੇ ਵਰਤਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂ, ਵਾਹਿਗੁਰੂ ਜੀ ਕੀ ਫਤਿਹ। ਧਾਗਾ ਮੁੱਕ ਗਿਆ ਜਾਂ ਉਹਦਾ? ਨਹੀਂ।
ਟੁੱਟਦਾ ਵਾ ਯਾਰ ਧਾਗਾ, ਅੱਗੇ ਵੀ ਟੁੱਟਿਆ, ਫੇਰ ਪਾਇਆ, ਫੇਰ ਟੁੱਟ ਗਿਆ।
ਪਰਲੇ ਬੰਨੇ ਵਾਲਾ ਟੁੱਟਾ ਨਾ।
ਪਰਲੇ ਬੰਨੇ ਵਾਲਾ ਅੱਗੇ ਵੀ ਟੁੱਟਾ, ਉਧਰੋਂ ਟੁੱਟ ਜਾਂਦਾ ਇੱਥੇ।
ਨਿਗਾਹ ਫਿਰ ਸੂਈ ਤੇ ਨਹੀਂ ਟੁੱਟ ਗਈ?
ਆਹ ਸੂਈ ਜੋ ਟੁੱਟਦਾ ਵਾ। ਆਹ ਤਾਂ ਚੱਲ ਗਈ ਆ।
ਤੂੰ ਅੱਗੇ ਕੱਟ ਨਾ ਹੁਣ ਅਗਲੀ ਯਾਰ ਨੂੰ। ਮਾੜਾ ਗੇੜਾ ਪਾਣਾ ਥੱਲੇ ਆਉਣ ਦੇ ਸੂਈ ਨੂੰ।
ਲੱਸੇ ਮਾੜਾ।
ਹੁਣ ਬੇਲਰ ਦਾ ਕੰਮ ਚਾਲੂ ਕਰਨ ਆਏ ਆ ਤੇ ਰੈਕਰ ਵਾਲਾ ਵੀਰ ਵੀ ਘੇਰੇ ਘੇਰੇ ਮਾਰੀ ਨਾ ਰੈਕਰ। ਚੰਗਾ, ਮੈਂ ਆਉਣਾ ਤੈਨੂੰ ਦਿਖਾਉਣਾ। ਮੈਂ ਫੜ ਬਣਾਈ ਜਾ।
ਅੱਜ ਆਪਣਾ
ਪਰਲੇ ਬੰਨੇ ਲੰਘਾ ਕੇ ਫੜਾਓ ਉਧਰ ਦੀ ਧਾਗਾ ਲੰਘਾ ਕੇ।
ਉਹ ਟਾਇਟ ਜ਼ਿਆਦਾ ਹੋ ਗਿਆ।
ਉਹ ਪਰਲਾ ਪਹਿਲਾਂ ਥੱਲੇ ਲੰਘਾ।
ਧਾਗਾ ਇਧਰੋਂ ਖੁੱਲ ਗਿਆ ਜਾ। ਇੱਥੋਂ ਹੀ ਲੰਘਾ।
ਆ ਦੋ ਨਹੀਂ ਹੋ ਗਏ।
ਥੱਲੋਂ ਥੱਲੋਂ ਦੀ, ਥੱਲੋਂ ਦੀ, ਥੱਲੋਂ ਦੀ ਮਾਮਾ, ਉਹਦੇ ਥੱਲੇ ਮੋਰੀ।
ਨਹੀਂ ਨਹੀਂ, ਉਹ ਸਿੱਧਾ ਵੱਖਰਾ ਜਾਣਾ ਵਾ। ਏਦਾਂ ਜਾਣਾ। ਮੈਂ ਤੇ ਵਾਪਸ ਉਹਦੇ ਵਿੱਚ ਲਾਈ ਜਾਂਦਾ।
ਅੱਗੇ ਪਿੱਛੇ ਬੰਨਿਆ ਵੀ ਸੀ ਮੈਂ।
ਆ ਕੱਢਿਓ ਮੜਾ ਆ।
ਧਾਗਾ ਅਸਲ 'ਚ ਇੱਥੋਂ ਵੀ ਨਹੀਂ ਟਾਈਟ ਹੋ ਕੇ ਆਉਂਦਾ।
ਗਾੜੀ ਉੱਤੇ ਤੇ ਨਹੀਂ ਗੰਢ ਪੈ ਗਈ?
ਨਹੀਂ ਨਹੀਂ, ਚੱਲੋ ਹਲੋ ਖਿੱਚ ਲੋ।
ਤੁਹਾਡਾ ਟਾਇਟ ਕਾਹਤੋਂ ਆਉਂਦਾ ਏ?
ਆਹ ਟਾਈਟ ਹੁੰਦਾ ਇੱਕ ਆਹ ਪਿੱਛੋਂ ਟਾਈਟ ਹੁੰਦਾ ਆਹ।
ਲੈ ਮੈਂ ਵੇਹਣਾ। ਆ ਵਣਾ ਇਹ ਆ ਨਾ ਆ ਵਾ।
ਇਹ ਨਹੀਂ ਨਹੀਂ ਯਾਰ,
ਆਹ ਟੁੱਟਦਾ।
ਨਹੀਂ ਨਹੀਂ, ਆ ਵਾ, ਆ ਟਾਇਟ ਪਿੱਛੋਂ ਟਾਇਟ ਆ।
ਭਾਜੀ, ਮੇਰੀ ਗੱਲ ਸੁਣ, ਆਹ ਨਟ ਢਿੱਲਾ ਕਰਨਾ ਪੈਣਾ ਵਾ।
ਆ ਵੀ ਆਪਣਾ ਧਾਗਾ ਯਾਰ ਗਲਤ ਪੈ ਗਿਆ ਮਰੂਬ।
ਪਿੱਛੋਂ ਵੀ। ਕਿਹੜਾ?
ਪਹਿਲਾ ਧਾਗਾ ਵੀ ਨਾ।
ਇਹ ਸੈੱਟ ਚ ਪਾਇਆ?
ਆਹੋ, ਆਵੇ ਇਹ ਮੋਰੀ ਵਿੱਚ ਕੱਢਣਾ ਪੈਣਾ, ਫੇਰ ਜਾ ਕੇ ਪਿੱਛੇ ਕੱਢਣਾ।
ਖੋਲਾਂ ਇਹਨੂੰ।
ਆ ਖੋਲ ਇਹਨੂੰ ਯਾਰ, ਇਹਨੂੰ ਕੱਟ ਕੇ
ਇਹਨੂੰ ਨਟ ਟਾਈਟ ਆਉਂਦੀ ਆ, ਨਟ ਢਿੱਲਾ।
ਲੈ ਮੈਨੂੰ ਵੇਖ ਲੈਣ ਦੇ ਧਾਗੇ ਨੂੰ। ਖੁੱਲ ਕੇ ਵੱਜ ਗਿਆ ਮਰੂਬ ਉੱਥੇ।
ਆਹ ਟੁੱਟਾ ਹੀ ਪਿਆ, ਬੱਚਾ ਹੀ ਨਹੀਂ ਜਗ੍ਹਾ ਕਿਤੇ ਵੀ। ਟੁੱਟ ਗਿਆ ਇਹ ਤਾਂ ਗਿਆ ਹੀ। ਆ ਟੁੱਟ ਗਿਆ ਵੀ।
ਕੋਈ ਨਹੀਂ, ਪਾ ਦੇ। ਆ ਗਿਆ ਇੱਧਰ, ਇਹਦੇ ਵਿੱਚ ਦੀ ਕੱਢਦਾ ਹੀ। ਤੇ ਆ ਇੱਥੇ ਮੋਰੀ ਹੈਗੀ ਇੱਥੇ।
ਮੈਂ ਤਾਂ ਗਾਣਾ ਖਾਣਾ ਤੇ ਗਿਰਿਆ ਤੇ ਨਹੀਂ ਆਵੇ ਨਹੀਂ ਤੇ
ਆਵੇ ਨਾ, ਉਹਨੂੰ ਕੱਢ ਲੈ।
ਉਹ ਵਿੱਚ ਗਿਆ ਨਾ।
ਕੱਢ ਲਾ, ਕੱਢ ਲਾ। ਇਹ ਗੱਟ ਤੇ ਕਰਨਗੇ। ਦਰਦ ਨਹੀਂ ਹੈ? ਦਰਦ ਵੇਖ ਲਾ ਵੀ। ਵੱਢ ਕੇ।
ਉਹ ਚਾਬੀ ਬਣਾਈ ਕੋਈ ਓਏ, ਚਾਬੀ ਬਣਾਈ ਕੋਈ।
ਇੱਥੇ ਮੋਰੀ ਹੈਗੀ ਇੱਥੇ ਕੋਈ? ਇੱਥੇ ਇੱਥੇ ਵੀ ਨਹੀਂ ਹੈਗੀ ਮੋਰੀ। ਬਾਈ ਦੇ ਵਿੱਚ ਹੀ ਨਿਕਲਣਾ।
ਆ ਲੋ। ਮੈਂ ਨਾ ਅੱਧ ਤੇ ਧਾਗਾ ਤਾਂ ਚੁੱਕ ਕੇ ਹੁੰਦਾ ਵਾ।
ਨਿਕਲਿਆ?
ਬੜੇ ਮਾਮਾ ਜੀ।
ਇੱਥੇ ਲਿਆਓ ਇਹਦੇ ਤੇ।
ਆਹ ਧਾਗਾ ਪਿਆ ਮੇਰਾ ਅੱਜ।
ਆਹ ਮਾੜਾ ਜਿਹਾ।
ਨਿਕਲਿਆ ਮਾਮਾ। ਕਿਹੜੀ ਲੱਗਣਾ
ਤਾਂ ਉਹ ਲੈ ਗੰਢ ਚੰਗੀ ਤਰ੍ਹਾਂ ਦੇ ਮੈਂ ਤਾਂ।
ਵਾਹ, ਇੱਥੋਂ ਹੀ ਟੁੱਟ ਗਿਆ।
ਆਹ ਟੋਟਾ ਜਿਹਾ ਕਿੱਥੋਂ?
ਆਹ ਟੋਟਾ ਗੱਠ ਦਾ ਵਾ। ਆਹ ਗੱਠ ਖਿੱਲਰ ਜਾਣੀ।
ਕੋਈ ਨਹੀਂ, ਇਹ ਖਿੱਲਰ ਦੇ ਗੱਠ। ਇੱਧਰ ਹੋ ਗਿਆ। ਧਾਗਾ ਵੀ ਬਸ ਜਾਣ ਹੀ।
ਪਰਲੇ ਬੰਨੇ ਵਾਲਾ ਵੱਜ ਗਿਆ।
ਧਾਗੇ ਨੂੰ ਗੰਢ ਦੇ ਹੀ ਦਈਏ ਯਾਰ।
ਉਹ ਮੈਂ ਨਟ ਢਿੱਲਾ ਕੀਤਾ ਇੱਥੋਂ, ਮੇਰਾ ਧਾਗਾ ਟਾਈਟ।
ਕਿਹੜਾ ਮਾਮਾ?
ਆਹ ਵੇ, ਆਹ ਨਟ ਆ
ਇੱਥੇ ਕੋਈ ਨਟ ਹੀ ਨਹੀਂ ਹੈਗਾ।
ਆ ਵੀ ਆ ਨਟ ਟੁੱਟ ਗਏ। ਨਾਲੇ ਇੱਕ ਮੈਂ ਕਰਦਾ ਢਿੱਲਾ, ਖਿੱਚ ਕੇ ਵੇਖ ਮਾੜੀ ਮਾੜੀਆਂ ਦੋਵੇਂ ਵੇਖ ਲਈਂ, ਦੱਸਣ ਦਾ ਪਤਾ ਲੱਗ ਜਾਣਾ।
ਆਹ ਟਾਈਟ ਆ ਯਾਰ। ਮੈਂ ਤਾਂ ਆਇਆ ਤੇ ਉਦਾਂ ਉੱਪਰਲਾ ਧਾਗਾ ਹੈਗਾ।
ਨਹੀਂ, ਹੁਣ ਮਗਰੋਂ ਖੁੱਲ ਗਿਆ ਮੈਂ ਹਿਸਾਬ ਨਾਲ। ਵੇਖ ਲੈਨੇ ਗੱਠ ਬੰਨ੍ਹ। ਇੱਥੋਂ ਨਹੀਂ ਲੰਘਣਾ ਇਹ। ਆਹ ਨਟ ਢਿੱਲੇ ਕਰਨ ਵਾਲੇ ਆ ਥੋੜ੍ਹੇ ਥੋੜ੍ਹੇ। ਆਹ ਇੱਥੋਂ।
ਨਹੀਂ, ਇਹ ਯਾਰ ਮਾੜਾ ਧਾਗਾ ਟਾਈਟ ਹੀ ਰੱਖਣਾ ਨਾ ਉਹਨੇ।
ਟਾਈਟ ਆ ਉਹ ਰੱਖਣਾ, ਗੰਢ ਨਹੀਂ ਤੇ
ਇੱਕ ਢਿੱਲਾ, ਇੱਕ ਟਾਈਟ ਆ ਨਾ।
ਪਰਲਾ ਥੋੜ੍ਹੇ ਬਰਾਬਰ ਨੇ।
ਚਾਬੀ ਭੈਣ ਦਿਆ ਵੀਰਾ। ਗੱਠ ਥੋੜ੍ਹੀ ਟਾਈਟ ਕਰ ਦਈਏ ਨਾ ਓਏ।
ਆਹ ਉਹ ਭਰਾਵਾ ਉਦਾਂ ਵੀ ਹਰਿਆ ਯਾਰ।
ਆਪਣਾ ਕੰਮ ਪੂਰਾ ਜੋਰਾਂ ਸ਼ੋਰਾਂ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਚੱਲਣ ਡਿਆ ਵਾ। ਗੱਠਾਂ ਦੀ ਬਣਾਈ ਅੱਜ ਥੋੜ੍ਹੀ ਦਿੱਕਤ ਆਈ, ਪਹਿਲਾ ਦਿਨ ਧਾਗਾ ਤੋੜਦੀ ਸੀ। ਹੁਣ ਮਾੜਾ ਬੈਕ ਕਰਕੇ ਕੱਢ ਲਾ। ਵਧੀਆ ਸ਼ਕਤੀਮਾਨ ਵਾਲਾ ਰੀਪਰ। ਸਵੇਰੇ ਥੋੜ੍ਹੀ ਦਿੱਕਤ ਆਈ, ਧਾਗਾ ਤੋੜਨੋਂ ਨਹੀਂ ਹਟਦੀ, ਪ੍ਰੈਸ਼ਰ ਪ੍ਰੂਸ਼ਰ ਦਾ ਫਰਕ ਸੀ ਤੇ ਅੱਜ ਉਹ ਵੀ ਜਾਚ ਆ ਗਈ ਆ। ਹੁਣ ਵੈਸੇ ਸਹੀ ਚੱਲਣ ਡਈ ਪੂਰੀ।
ਹੁਣ ਅੱਜ ਆ ਬੰਨ੍ਹ ਕੇ ਹੁਣ ਲੇਬਰ ਦੀ ਲੋੜ ਆ, ਜਿੰਨੀ ਵੀ ਹੋ ਸਕੇ ਲੇਬਰ ਮਿਲ ਜੇ ਨਾ ਕਦੇ। ਇੱਕ ਦੀਵਾਲੀ ਆ ਗਈ ਵਿੱਚ। ਤਾਂ ਚੁੱਕ ਲਿਆ ਕਰ, ਤਾਂ ਬੈਕ ਕਰ।
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ। ਅੱਜ ਰਣਜੋਤ ਭਾਜੀ ਆਪ ਚਲਾਉਣ ਲੱਗ ਰਹੇ ਆ। ਅੱਜ ਕੰਮ ਚਾਲੂ ਕੀਤਾ ਵਾ, ਕੰਮ ਵਧੀਆ ਚੱਲਣ ਲੱਗ ਪਿਆ। ਟਰੈਕਟਰ ਵੀ, ਗੱਠਾਂ ਵਾਲੀ ਮਸ਼ੀਨ ਉੱਧਰ ਚੱਲਣ ਡਈ ਹੈ। ਵਧੀਆ ਕੰਮ ਚੱਲਣ ਪਿਆ। ਸੰਧੂ ਸਾਹਿਬ ਅੱਜ ਆਪ ਕੰਮ ਚਾਲੂ ਕਰਨ ਲੱਗ ਪਏ।
ਇਹ ਵੀਰ ਜਿਹੜੇ ਨਾਲ ਗੱਠਾ ਚੁੱਕਣ ਡਏ ਆ, ਉਹਨਾਂ ਨੂੰ ਗੱਫਾ ਪਾਣੀ ਛਕਾ ਕੇ ਤੇ ਬੈਲਰ ਵਾਲੇ ਨੂੰ ਛਕਾਉਣੇ। ਮਨਰੂਪ ਸਿੰਘ ਆਪਣਾ ਪੁੱਤਰ ਨੱਪੀ ਆਉਂਦਾ ਕਿੱਲੀ, ਹੁਣ ਉਹਨੂੰ ਘੱਲਦੇ ਆ। ਆ ਹੀ ਗਿਆ ਸੈੱਟ। ਪਹਿਲਾਂ ਲੱਗਦਾ ਸੀ ਵੀ ਥੋੜ੍ਹਾ ਜਿਹਾ ਦਬਾ ਦਬੂ ਜਿਹਾ ਸੈੱਟ ਕਰਨ ਵਾਲਾ ਸੀ।
ਵਾਧੂ ਬਣ ਜਾਣਾ ਖੱਤੇ ਦਾ। ਆਹ ਖੱਤਾ ਦੇਖ। ਗੱਠਾਂ ਵਾਲੇ ਵੀਰ ਗੱਠਾਂ ਚੱਕੀ ਜਾਂਦੇ ਆ, ਪਰਲੇ ਬੰਨੇ ਮਸ਼ੀਨ ਚੱਲਣ ਡਈ ਆ।
ਤੇ ਹੁਣ ਮਨਰੂਪ ਸਿੰਘ ਰੋਟੀ ਛਕਣ ਡਿਆ ਵਾ। ਅੱਜ ਆਪਣੀ ਬੈਲਰ ਤੇ ਡਿਊਟੀ ਸੀ ਮਨਰੂਪ ਸਿੰਘ, ਤੇ ਅਸੀਂ ਦੋਵੇਂ ਚਾਚਾ ਭਤੀਜਾ ਚਲਾਉਂਦੇ ਆ, ਨਾਲੇ ਕੰਮ ਸਿੱਖ ਲਾਂਗੇ। ਅੱਜ ਦਿਨ ਥੋੜ੍ਹਾ ਜਿਹਾ ਖਤਰਨਾਕ ਜਿਹਾ ਚੜ੍ਹਿਆ ਸੀ ਵੀ ਆਪਣਾ ਧਾਗਾ ਜਿਹਾ ਤੋੜੀ ਜਾਂਦਾ, ਸੈੱਟ ਨਹੀਂ ਆਇਆ ਕੰਮ, ਪਰ ਹੁਣ ਆਇਆ ਪੂਰਾ ਕਲੀਅਰ ਚੱਲ ਪਿਆ ਵਾ। ਤੇ ਪਹਿਲਾਂ ਆਪਣੀ ਵਾਰੀ, ਹੁਣ ਮਨਰੂਪ ਸਿੰਘ ਚਲਾਉਣ ਡਿਆ ਵਾ। ਰੱਸੇ ਪਾ ਲੈਂਦੇ ਆ।
ਨਹੀਂ, ਰੱਸੇ ਸਵੇਰੇ ਇੱਕ ਟਰਾਲਾ ਬੈੱਡ ਪਾ ਕੇ ਲਿਆਉਣੇ ਆ ਇਹਦਾ, ਫਿਰ ਉੱਤੇ ਤਾਂਹ ਨੂੰ ਉਹਨਾਂ ਉੱਚਾ ਵੱਧ।
ਓ ਵਹਿਮ ਆ ਯਾਰ ਤੈਨੂੰ। ਓ ਜਾਣ ਦੇ ਯਾਰ, ਵੈੱਡ ਪੈ ਗਿਆ ਤੇ ਟਾਈਟ ਹੋ ਜਾਣੀਆਂ, ਦੋ ਹੀ ਗੱਟਾਂ ਲੱਗਣੀਆਂ। ਆਹ ਜਿਹੜੀ ਵਿਚਕਾਰ। ਆਹ ਆਪਣੇ ਅੱਜ ਖੱਤੇ ਜਿਹੜੇ ਬੱਧੇ ਆ, ਮਗਰ ਆਪਣੇ ਸਾਰੇ ਵੀਰ ਚੁੱਕਣ ਡਏ। ਤੇ ਉਹ ਆਪਣੀ ਕੰਬਾਈਨ ਚੱਲਣ ਡਈ ਜਿਹੜਾ ਝੋਨਾ ਵੱਢਣ ਵਾਲੀ, ਉਹ ਤੇ ਅੱਜ ਸਵੇਰ ਦਾ ਗੇੜਾ ਹੀ ਨਹੀਂ ਵੱਜਾ। ਹੁਣ ਮਾਰ ਕੇ ਆਉਨੇ ਗੇੜਾ ਉਹਦਾ। ਚੱਲਦੀ ਰਹੀ, ਚੱਲਦੀ ਰਹੀ। ਅੱਜ ਨਾ ਕਿਸੇ ਕਿਸੇ ਦਿਨ, ਦਿਨ ਹੀ ਇਹੋ ਜਿਹਾ ਹੁੰਦਾ ਵਾ ਵੀ ਵੀ ਜ਼ਰੂਰੀ ਨਹੀਂ ਹੁੰਦਾ ਵੀ ਹਰ ਵਾਰੀ ਜਿਹੜਾ ਵਾ ਕੰਮ ਸਹੀ ਚੱਲਣਾ, ਕਿਸੇ ਕਿਸੇ ਦਿਨ ਦਿਨ ਹੀ ਇਦਾਂ ਦਾ ਹੁੰਦਾ। ਇਸ ਕਰਕੇ ਜਿੰਨਾ ਵੀ ਹੋ ਸਕੇ ਬਾਬੇ ਤੇ ਭਰੋਸਾ ਰੱਖਿਆ ਕਰੋ। ਅੱਜ ਨਾ ਥੋੜ੍ਹਾ ਮੈਂ ਲੇਟ ਉੱਠਿਆ ਤੇ ਬਾਣੀ ਨਹੀਂ ਪੜ੍ਹੀ ਗਈ, ਤੇ ਅੱਜ ਬੈਲਰ ਵੀ ਥੋੜ੍ਹਾ ਜਿਹਾ ਖਰਾਬ ਕਰਦਾ ਰਿਹਾ ਤੇ ਆਪਣਾ ਮਸ਼ੀਨ ਨੇ ਵੀ ਥੋੜ੍ਹਾ ਖਰਾਬ ਕੀਤਾ। ਸਾਰੇ ਕੰਮ ਜਿਹੜੇ ਚੱਲੇ ਜੇ ਨਹੀਂ, ਪਤਾ ਨਹੀਂ ਵੀ ਕੋਈ ਦਿਨ ਹੀ ਚੜ੍ਹ ਜਾਂਦਾ ਇਦਾਂ ਦਾ। ਅੱਜ ਲੇਟ ਉੱਠੇ ਥੋੜ੍ਹਾ ਜਿਹਾ ਤੇ ਮੇਰੇ ਮਨ 'ਚ ਇਹੋ ਰਿਹਾ ਵੀ ਅੱਜ ਪਾਠ ਨਹੀਂ ਕੀਤਾ ਗਿਆ, ਸ਼ਾਇਦ ਤਾਂ ਕਰਕੇ ਨਹੀਂ ਚੱਲਿਆ। ਇਸ ਕਰਕੇ ਬਾਕੀ ਕੰਮ ਚੱਲੀ ਜਾਂਦੇ ਸਾਰੇ ਤੇ ਜਿੱਦਾਂ ਦਾ ਹੋਇਆ ਸਿਸਟਮ ਸਾਰਾ ਸੈੱਟ ਕਰਕੇ ਨੱਪੀ ਜਾਵਾਂਗੇ। ਬਾਕੀ ਪਰਮਾਤਮਾ ਕਿਰਪਾ ਰੱਖੇ, ਕੰਮ ਚੱਲੀ ਜਾਣ। ਹੈ ਤੇਰਾ ਕੇਦੀਪ ਤੇ ਭੂਆ ਦਾ ਮੁੰਡਾ ਕੀ ਮਾਰੀ ਜਾਂਦੇ ਹਾਰਨ? ਹੈ ਤੇਰਾ ਨਖਰਾ ਤੇਰਾ। ਹਾਂ, ਪਹੁੰਚ ਗਏ ਮਸ਼ੀਨ ਅੱਜ ਵੱਡੀ ਕੰਬਾਈਨ ਕੋਲ। ਇਹ ਮੁੰਡੇ ਆਪਣੇ ਬੁੱਥੇ ਵੱਢਦੇ, ਦੋ ਰੀਪਰ ਗਾੜੀ ਨਾਲ। ਉਧਰ ਸਾਰੇ ਵੱਢੇ ਗਏ।
ਇਹ ਚੱਕਰ ਆ ਗਿਆ।
ਹਾਂ,
ਭਾਂਡੇ ਵੱਢ ਕੇ।
ਤੂੰ ਪੁੱਤ ਕਿਧਰ ਸੇ ਲਾਗੇ ਰੱਖ ਦੋ ਭਾਂਡੇ।
ਭਾਵੇਂ ਨਾ ਜਿਹੜਾ ਉਹ ਨਹੀਂ ਹੁੰਦਾ ਦੂਜੀ।
ਮਸ਼ੀਨ ਦੇ ਮਗਰ। ਆਹੋ, ਮੰਗਾ ਲਿਆ ਉਹ, ਮੰਗਾ ਲਿਆ ਵਾ।
ਮੁੜਦੀ ਬੜੀ ਔਖੀ।
ਇੱਥੇ ਫੋਲੋ ਆਣ ਕੇ। ਲਾ ਹਾਂ ਇਹਨੂੰ, ਵੇਖ ਥੱਲੇ ਦੇ। ਐ ਵੇਲੇ ਵੈਸੇ ਦਾਣਾ ਥੱਲੇ ਤੇ ਨਹੀਂ ਆਉਂਦਾ ਹੁੰਦਾ, ਛਿੱਟੇ 'ਚ ਹੀ ਆਉਂਦਾ ਹੁੰਦਾ। ਖੋਲੋ ਗਾੜੀ ਜਾ ਕੇ। ਇੱਥੇ ਨਹੀਂ ਪੁੱਤ, ਇੱਥੇ ਤਾਂ ਮਸ਼ੀਨ ਖਾਲੀ ਆ। ਇੱਥੇ ਖੋਲ। ਮਾਰੋ ਫੂਕ। ਐਰਕੀ ਬਹੁਤ ਜ਼ਿਆਦੀ ਫੱਕ ਪਈ।
ਇੰਨੇ ਨਹੀਂ ਕਿ ਦਾਣੇ, ਇਹ ਕਰਦਾ ਹੀ ਨਹੀਂ।
ਨਹੀਂ, ਦਾਣੇ ਤੇ ਚੱਲ ਹੈ ਨਹੀਂ, ਮੈਂ ਤੇ ਫੱਕ ਵੇਖਣ ਡਿਆ ਕਿੰਨੀ।
ਫੱਕ ਤੇ ਬੜੀ ਹੈ।
ਬਹੁਤ ਫੱਕ ਪਈ ਐਰਕੀ। ਵੀ ਦੂਜਾ ਸੋਸ਼ਲ ਮੀਡੀਆ ਦਾ ਕਿੰਨਾ ਫਰਕ ਆ ਵੀ ਆਪਣਾ ਜਿੱਦਾਂ ਕੋਈ ਵੀ ਅੱਗੇ ਨਹੀਂ ਤੇ ਜਦੋਂ ਮਰਜ਼ੀ ਕਿਸੇ ਨੇ ਕਣਕ ਬੀਜ ਦੇਣੀ, ਤੇ ਮੁੜ ਕੇ ਆਖਣਾ ਪਤਾ ਨਹੀਂ ਕੀ ਚੱਕਰ ਆ, ਆਪਣਾ ਕਣਕ ਦਾ ਝਾੜ ਨਹੀਂ ਵੱਧਦਾ। ਹੁਣ ਜਿਸ ਤਰ੍ਹਾਂ ਮਰਖਾਈ ਸਾਹਿਬ ਜਿਹੜੇ ਵਧੀਆ ਵਧੀਆ ਵਿਦਵਾਨ ਆ, ਜਿਹੜੇ ਯੂਨੀਵਰਸਿਟੀ ਦੇ ਵਿੱਚ ਵੀਡੀਓ ਬਣਾਉਂਦੇ ਆ, ਆਪਾਂ ਨੂੰ ਪਾਉਂਦੇ ਯੂਟਿਊਬ ਤੇ, ਤੇ ਰੋਜ਼ ਦੱਸਦੇ ਆ। ਤੇ ਹੁਣ ਅੱਜ ਮੈਨੂੰ ਦੋ ਤਿੰਨ ਬੰਦੇ ਮਿਲੇ, ਪਹਿਲਾਂ ਆਂਹਦੇ ਕਣਕ ਬੀਜਣੀ, ਮੈਂ ਕਿਹਾ ਯਾਰ ਕਣਕ ਅਗੇਤਰੀ ਆ ਉਹ ਯਾਰ, ਉਹ ਮਰਖਾਈ ਵੀ ਆਪਣਾ ਆਂਹਦਾ ਵਾ ਵੀ ਕਣਕ ਜਿਹੜੀ ਆ ਲੇਟ ਬੀਜਣੀ ਚਾਹੀਦੀ ਆ। ਮੈਂ ਕਿਹਾ ਗੁਰੂਆ, ਸਾਨੂੰ 2 ਸਾਲ ਹੋ ਗਏ ਕਣਕ ਲੇਟ ਬੀਜਦਿਆਂ ਨੂੰ, ਤੇ ਕਣਕ ਜਿਹੜੀ ਆ ਬਹੁਤ ਵਧੀਆ ਨਿਕਲਦੀ ਆ। ਤੇ ਕਿੰਨਾ ਫਰਕ ਪੈਂਦਾ, ਏਦਾਂ ਚੰਗੀਆਂ ਚੰਗੀਆਂ ਵੀਡੀਓ ਵੇਖੀਏ, ਜਿਹਦੇ ਨਾਲ ਜਿਹੜਾ ਬੰਦਾ ਜਿਹੋ ਜਿਹਾ ਕੰਮ ਕਰਦਾ ਵੀ ਉਹਨੂੰ ਉਹੋ ਜਿਹੀ ਵੀਡੀਓ ਵੇਖਣੀਆਂ ਚਾਹੀਦੀਆਂ। ਕੁਛ ਨਾ ਕੁਛ ਜਿਹੜਾ ਜ਼ਿੰਦਗੀ ਦੇ ਵਿੱਚ ਹੌਲੀ ਹੌਲੀ ਸਿੱਖਦੇ ਰਹਿਣਾ ਚਾਹੀਦਾ, ਤਜਰਬੇ ਆਉਂਦੇ ਆ, ਕੰਮ ਕਰਨ ਦੀ ਜਾਚ ਆਉਂਦੀ ਆ। ਹੁਣ ਸਭ ਤੋਂ ਮੇਨ ਕੰਮ ਆ ਆਪਣਾ ਇਸ ਟਾਈਮ ਕਿਸਾਨਾਂ ਦਾ ਵੀ ਜਿੰਨੀ ਵੀ ਭੜੋਲਿਆਂ ਦੇ ਵਿੱਚ ਕਣਕ ਲੱਗੀ ਆ, ਆਪਣੇ ਰੱਖੀ ਆ, ਉਹਨਾਂ ਨੂੰ ਜਿਸ ਤਰ੍ਹਾਂ ਦਾਣੇ ਗਿਣ ਕੇ ਬੀਜੋ, ਬੀਜ ਕੇ ਤੇ ਵੇਖੋ ਕਿਹੜਾ ਦਾਣਾ ਦੀ ਸ਼ਮਤਾ ਜਿਹੜੀ ਉੱਗਣ ਦੀ ਆ, ਕਿੰਨੇ ਨੰਬਰ ਛਾਨਣਾ ਲਾ ਕੇ ਉਹ ਜਿਹੜਾ ਬਰੀਕ ਦਾਣਾ ਵਿੱਚੋਂ ਕੱਢ ਕੇ ਵੀ ਜਿਹੜਾ ਮੋਟਾ ਦਾਣਾ ਹੀ ਰਵੇ, ਤੇ ਉਹਦੇ ਨਾਲ ਜਿਹੜੀ ਆ ਕਣਕ ਜਿਹੜੀ ਆਪਣੀ ਇੱਕ ਤਾਰ ਉੱਗੂਗੀ। ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ, ਪਹਿਲਾਂ ਬੋਰੀ ਦੇ ਉੱਤੇ ਕਣਕ ਨੂੰ ਛਿੱਟਾ ਦੇ ਕੇ ਪਾਣੀ ਨਾਲ ਭੇਂ ਕੇ 2-3 ਦਿਨ ਉਹਨੂੰ ਗਿੱਲਾ ਰੱਖੋ ਤੇ ਉਹਦੀ ਉੱਗਣ ਸ਼ਕਤੀ ਵੇਖੋ ਵੀ ਕਿੰਨੀ ਛੇਤੀ ਉੱਗਦੀ, ਕਿੰਨੇ ਦਿਨਾਂ 'ਚ ਉੱਗਦੀ। ਫਿਰ ਆਪਾਂ ਨੂੰ ਉਸ ਹਿਸਾਬ ਦਾ ਸਾਰਾ ਸਿਸਟਮ ਪਤਾ ਲੱਗ ਜਾਂਦਾ। ਇਸ ਕਰਕੇ ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਜਿਹੜਾ ਨਾ ਕੰਮ, ਉਹ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੁੰਦਾ ਵਾ। ਆਪਾਂ ਜੇ ਨਿੱਕੀ ਨਿੱਕੀ ਗੱਲ ਨੂੰ ਨਾ ਸੋਚੀਏ ਤੇ ਉਹ ਜਿਹੜਾ ਵਾ ਬਹੁਤ ਜਾ ਕੇ ਦੂਰ ਜਾ ਕੇ ਵੱਡੀ ਗਲਤੀ ਬਣ ਜਾਂਦੀ ਆ। ਜੇ ਅੱਜ ਆਪਾਂ ਕਾਹਲੀ ਕਰਕੇ ਫਸਲ ਬੀਜਦੇ ਆਂ, ਹੁਣ ਸਾਡੇ ਏਰੀਏ ਦੇ ਵਿੱਚ ਪਿਛਲੀ ਵਾਰ ਜਿਹੜਾ ਵਾ ਸੁੰਡੀ ਦਾ ਅਟੈਕ ਆਇਆ ਸੀ ਸਾਡੇ ਕੋਲ, ਅਸੀਂ ਕਣਕ ਬੀਜਤੀ ਪਰਾਲੀ ਦੇ ਵਿੱਚ ਸੁਪਰ ਸੀਡਰ ਨਾਲ, ਮੁੜ ਕੇ ਸੁੰਡੀ ਪੈ ਗਈ ਤੇ ਵਾਹ ਕੇ ਕਣਕ ਦੁਬਾਰਾ ਬੀਜਣੀ ਪਈ। ਤੇ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਇਹ ਕਣਕ ਨੂੰ ਇਹੋ ਜਿਹਾ ਅਟੈਕ ਆਇਆ, ਉਹ ਵੀਰ ਮੇਰੇ ਕਾਹਲੀ ਨਾ ਕਰੋ, ਉਹ ਨਵੰਬਰ ਮਹੀਨੇ ਦੇ ਵਿੱਚ ਜਾ ਕੇ ਬਿਜਾਈ ਕਰੋ, ਜਦੋਂ ਪੂਰੀ ਠੰਡ ਹੋ ਜਾਂਦੀ ਆ। ਤੇ ਹੁਣ ਇੱਥੇ ਕਈਆਂ ਵੀਰਾਂ ਨੂੰ ਆਖੀਦਾ ਅਜੇ ਲੇਟ ਨਹੀਂ ਆ ਕਣਕ, ਕਣਕ ਦਾ ਸਮਾਂ ਅਜੇ ਅਗੇਤਰਾ ਵਾ। ਜਿੰਨਾ ਵੀ ਹੋ ਸਕੇ ਨਵੰਬਰ ਦੇ ਵਿੱਚ ਕਣਕ ਬੀਜੋਗੇ, ਓਨੀ ਜਿਹੜੀ ਵਧੀਆ ਕਣਕ ਦਾ ਝਾੜ ਨਿਕਲੂਗਾ ਤੇ ਬੀਜ ਜਿਹੜਾ ਆ ਵਧੀਆ ਉੱਗਦੇ ਆ। ਇਸ ਕਰਕੇ ਇਹ ਜਿਹੜੀ ਨਿੱਕੀ ਜਿਹੀ ਗੱਲ ਆ ਨਾ, ਇਹ ਹੁਣ ਕੱਲ੍ਹ ਵੀਰ ਆਖਣ ਡਿਆ ਵੀ ਅਸੀਂ ਪਰਾਲੀ ਵੱਢ ਕੇ ਤੇ ਇਸ ਤਰ੍ਹਾਂ ਸੁਪਰ ਸੀਡਰ ਨਾਲ ਹੀ ਬੀਜ ਦੇਣੀ ਆ। ਜਿੱਥੇ ਪਰਾਲੀ ਇਹਦਾ ਅਟੈਕ ਹੈਗਾ, ਉੱਥੇ ਨਾ ਬੀਜੋ, ਉਹਦੇ ਨਾਲੋਂ ਵੱਧ ਆ ਵੀ ਹੈਪੀ ਸੀਡਰ ਨਾਲ ਬੀਜ ਦਿਓ। ਹੈਪੀ ਸੀਡਰ ਨਾਲ ਜਿਹੜਾ ਵਾ ਸੁੰਡੀ ਦਾ ਅਟੈਕ ਥੋੜ੍ਹਾ ਘੱਟ ਆਉਂਦਾ ਵਾ ਤੇ ਕਣਕ ਜਿਹੜੀ ਉਹ ਐਂਡ ਤੇ ਨਮੀ ਦੇ ਨਾਲ ਪੱਕਦੀ, ਉਹਦਾ ਵੀ ਝਾੜ ਜਿਹੜਾ ਥੋੜ੍ਹਾ ਜਿਹਾ ਵੱਧ ਜਾਂਦਾ ਵਾ। ਬਾਕੀ ਜਿਹੜੀਆਂ ਵਾ ਦਵਾਈਆਂ ਲਾਉਣ ਵਾਲੀਆਂ, ਉਹਦੇ ਬਾਰੇ ਵੀ ਤੁਹਾਡੇ ਨਾਲ ਸਾਰੀ ਵੀਡੀਓ ਬਣਾਵਾਂਗੇ, ਕਿਹੜੀ ਦਵਾਈ ਲਾਉਣੀ, ਕਿਹੜੀ ਕਿੱਦਾਂ ਲਾਉਣੀ, ਕਿੱਦਾਂ ਦਵਾਈ ਕਣਕ ਦੇ ਬੀਜ ਨੂੰ ਲਾਉਣੀ, ਕਿੰਨੇ ਕਿੱਲੋ ਕਿੱਲੇ ਦਾ ਬੀਜ ਪੈਣਾ, ਉਹ ਵੀ ਤੁਹਾਡੇ ਲਈ ਇੱਕ ਪ੍ਰੋਪਰ ਵੀਡੀਓ ਬਣਾਵਾਂਗੇ। ਅੱਜ ਦੀ ਆਪਣੀ ਇਹੋ ਵੀਡੀਓ ਵੀ ਸਭ ਤੋਂ ਵੱਧ ਆਪਣਾ ਧਿਆਨ ਰੱਖਣ ਯੋਗ ਗੱਲਾਂ ਇਹੋ ਹੀ ਆ ਵੀ ਆਪਾਂ ਜਿਹੜਾ ਵਾ ਬੀ ਭੇ ਕੇ ਬੀਜ ਕੇ ਵੇਖ ਲਈਏ ਬੀ ਦੀ ਉੱਗਣ ਦੀ ਸ਼ਮਤਾ ਕਿੰਨੀ ਆ। ਤੇ ਬਾਕੀ ਵੱਧ ਤੋਂ ਵੱਧ ਜਿਹੜਾ ਵਾ ਅੱਗ ਨੂੰ ਨਾ ਲਾਓ। ਜੇ ਤੁਸੀਂ ਨਹੀਂ ਗੱਠਾਂ ਬਣਾਉਣੀਆਂ ਤੇ ਪਰਾਲੀ ਪਲਟ ਲਓ, ਨਹੀਂ ਤੇ ਫਿਰ ਸੁਪਰ ਸੀਡਰ ਵਾਹ ਕੇ ਜੇ ਟਾਈਮ ਹੈਗਾ ਪਾਣੀ ਲਾ ਕੇ ਭਰ ਦਿਓ ਜਿੱਥੇ ਖੁਸ਼ਕ ਇਲਾਕੇ ਆ। ਇਹ ਨਿੱਕੀਆਂ ਨਿੱਕੀਆਂ ਗੱਲਾਂ ਵਾ ਅਜੇ ਵੀ ਜਿੰਨਾ ਵੀ ਹੋ ਸਕੇ ਅੱਗ ਤੋਂ ਬਚੀਏ। ਤੇ ਅੱਜ ਦਾ ਆਪਣਾ ਇਹੋ ਹੀ ਸੰਦੇਸ਼ ਆ ਸਾਰੇ ਵੀਰਾਂ ਨੂੰ। ਸਵੇਰ ਦਾ ਹੁਣ ਗੇੜਾ ਵੱਜਾ ਕਰਮਾਂ ਵਾਲੀ ਤੇ ਵਧੀਆ ਚੱਲੀ ਗਈ। ਅੱਜ ਥੋੜਾ ਇਹਦੀ ਕਟਾਈ ਨੇ ਬਹੁਤ ਸਤਾਇਆ ਸਾਨੂੰ। ਅੱਜ ਦੋਵੇਂ ਚੀਜ਼ਾਂ ਨੇ ਨਾ ਥੋੜਾ ਥੋੜਾ ਸਤਾਇਆ, ਵਿਚਾਰਾ ਚਲਾਈ ਗਿਆ। ਥੋੜੀ ਭਾਰੀ ਆ ਕਟਾਈ ਪਰ ਚੱਲੀ ਜਾਂਦੀ ਆ, ਕੰਮ ਜਿਹਾ ਸਾਰੀ ਜਾਂਦੀ ਆ। ਤੇ ਹੁਣ ਜਾ ਕੇ ਪੰਪ ਮੰਗਾ ਲਿਆ, ਨਵਾਂ ਪਾਉਨੇ ਆ। ਤੇ ਬਾਕੀ ਸਾਰਾ ਕੰਮ ਚੱਲੀ ਜਾਂਦਾ ਵਾ। ਤੇ ਅੱਜ ਦਾ ਬਲੌਗ ਆਪਣਾ ਹੋ ਗਿਆ ਖਤਮ। ਸਾਰੇ ਵੀਰਾਂ ਦਾ, ਜਿਹੜੇ ਵੀਰ ਵੇਖਦੇ, ਇਹਨਾਂ ਵੀਰਾਂ ਦਾ ਬਹੁਤ ਧੰਨਵਾਦ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਤੇ ਅੱਜ ਦਾ ਬਲੌਗ ਖਤਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।